ਦਿੱਲੀ ਪੁਲਿਸ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਮੋਰਚਾ ਲੱਗਣਾ ਉਹਦੀ ਮਨਜ਼ੂਰੀ ਨਹੀਂ ਦਿੱਤੀ, ਤੇ ਹੁਣ ਕੀ ਗੱਲ ਬਣਦੀ ਆ ਫਿਰ?
ਸਿੱਖ ਜਥੇਬੰਦੀਆਂ ਤੇ ਕਾਮਰੇਡਾਂ ਦੀਆਂ ਜਥੇਬੰਦੀਆਂ ਇਕੱਠੀਆਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਿੱਲੀ ਮਾਰਚ ਕਰਨ ਜਾ ਰਹੀਆਂ। ਦਿੱਲੀ 'ਚ ਇੱਕ ਵੱਡਾ ਮੋਰਚਾ।
ਸਿਕਿਉਰਿਟੀ ਕਾਫਲੇ ਨੇ ਫੌਜ ਦੇ ਰਿਟਾਇਰਡ ਅਫਸਰ ਦੇ ਵਿੱਚ ਗੱਡੀ ਮਾਰੀ ਆ ਕੇ, ਇਹ ਕਿੱਥੇ ਹੋਇਆ?
ਪਟਿਆਲਾ ਦੇ ਵਿੱਚ ਇੱਕ ਕਰਨਲ ਦੀ ਕੁੱਟਮਾਰ ਅਜੇ ਨਿਬੜਿਆ ਨਹੀਂ ਹੈਗਾ ਕਿ ਅੱਜ ਇੱਕ ਨਵਾਂ ਮਸਲਾ ਜਿਹੜਾ ਸਾਹਮਣੇ ਆ ਗਿਆ। ਭਾਰਤੀ ਫੌਜ ਦੇ ਰਿਟਾਇਰਡ ਲੈਫਟੀਨੈਂਟ ਜਨਰਲ ਦੀਪਿੰਦਰ ਸਿੰਘ ਹੁੱਡਾ ਨੇ ਇਲਜ਼ਾਮ ਲਾਏ ਨੇ।
ਪੂਨੇ 'ਚ ਦੋ ਟਰੱਕਾਂ ਨੂੰ ਅੱਗ ਲੱਗੀ, ਕੀ ਹੋਇਆ ਕੀ ਹੈ?
ਪੂਨੇ ਦੀ ਘਟਨਾ ਹੈ ਜੀ, ਇੱਥੇ ਅੱਠ ਲੋਕਾਂ ਦੀ ਮੌਤ ਦੀ ਜਾਣਕਾਰੀ ਜਿਹੜੀ ਉਹ ਸਾਹਮਣੇ ਆ ਰਹੀ ਹੈ। ਬੜੇ ਸੜਕ ਹਾਦਸੇ ਜਿਹੜੇ ਉਹ ਲਗਾਤਾਰ ਵਾਪਰ ਰਹੇ ਨੇ ਔਰ ਪੂਨੇ ਦੇ ਵਿੱਚ ਮਤਲਬ ਜਿਹੜੀ ਇਹ ਘਟਨਾ,
ਲੁਧਿਆਣਾ ਪੁਲਿਸ ਨੇ ਕਿਹਾ ਵੀ ਵੱਡੀ ਕੋਈ ਸਾਜ਼ਿਸ਼ ਨਾਕਾਮ ਕਰ ਦਿੱਤੀ ਜੀ ਉਹਨਾਂ ਨੇ,
ਕਿ ਉਹਨਾਂ ਨੇ ਇੱਕ ਹੈਂਡ ਗ੍ਰਨੇਡ ਸਮੇਤ ਦਸ ਮੁਲਜ਼ਮਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ। ਔਰ ਲੁਧਿਆਣਾ ਪੁਲਿਸ ਦਾ ਦਾਅਵਾ ਗਾ ਕਿ ਉਹਨਾਂ ਨੇ ਇਸ ਮਸਲੇ ਦੇ ਵਿੱਚ ਜਿਹੜੇ ਦਸ ਜਾਣੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦੇ ਵਿਦੇਸ਼ ਆਧਾਰਿਤ ਹੈਂਡਲਰਾਂ ਜਿਨ੍ਹਾਂ ਦੇ ਪਾਕਿਸਤਾਨ ਨਾਲ ਸੰਬੰਧ ਦੱਸੇ ਜਾ ਰਹੇ ਨੇ।
ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਦਿੱਲੀ ਪੁਲਿਸ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਮੋਰਚਾ ਲੱਗਣਾ ਉਹਦੀ ਮਨਜ਼ੂਰੀ ਨਹੀਂ ਦਿੱਤੀ, ਤੇ ਹੁਣ ਕੀ ਗੱਲ ਬਣਦੀ ਆ ਫਿਰ?
ਗਿੱਲ ਸਾਹਿਬ, ਇਹ ਪਹਿਲੀ ਵਾਰ ਹੋ ਰਿਹਾ ਦੇਖੋ ਤੁਸੀਂ ਕਿ ਸਿੱਖ ਜਥੇਬੰਦੀਆਂ ਤੇ ਕਾਮਰੇਡਾਂ ਦੀਆਂ ਜਥੇਬੰਦੀਆਂ ਇਕੱਠੀਆਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਿੱਲੀ ਮਾਰਚ ਕਰਨ ਜਾ ਰਹੀਆਂ। ਦਿੱਲੀ 'ਚ ਇੱਕ ਵੱਡਾ ਮੋਰਚਾ ਲਾਉਣ ਦੀ ਤਿਆਰੀ ਦੇ ਵਿੱਚ ਭਲਕੇ ਤੁਰਨਗੀਆਂ ਪੰਜਾਬ ਤੋਂ। ਇਹ ਜਿਹੜਾ ਕੌਮੀ ਇਨਸਾਫ ਮੋਰਚਾ ਦੀ ਅਗਵਾਈ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਮੋਹਾਲੀ ਦੇ ਵਿੱਚ ਪੱਕਾ ਮੋਰਚਾ ਚੱਲ ਰਿਹਾ ਹੈ। ਉਹ ਜਿਹੜਾ ਮੋਰਚਾ ਚੱਲ ਰਿਹਾ ਉਹਦੇ ਵਿੱਚ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਲੈਫਟ ਦੀਆਂ ਖੱਬੇ ਪੱਖੀਆਂ ਦੀਆਂ ਜਥੇਬੰਦੀਆਂ ਨੇ, ਈਵਨ ਕਿਰਤੀ ਕਿਸਾਨ ਯੂਨੀਅਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ, ਕ੍ਰਾਂਤੀਕਾਰੀ ਭਾਰਤੀ ਕਿਸਾਨ ਯੂਨੀਅਨ, ਇਹ ਸ਼ਾਮਲ ਨੇ। ਇਸ ਤੋਂ ਇਲਾਵਾ ਸਿੱਖਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਔਰ ਬਹੁਤ ਸਾਰੀਆਂ ਜਿਹੜੀਆਂ ਗਰਮ ਖਿਆਲੀ ਸਿੱਖ ਜਥੇਬੰਦੀਆਂ, ਉਹ ਭਲਕੇ ਚੌਦਾਂ ਨਵੰਬਰ ਨੂੰ ਪੰਜਾਬ ਤੋਂ ਟਰੈਕਟਰ, ਟਰਾਲੀਆਂ ਤੇ ਹੋਰ ਵੱਖ-ਵੱਖ ਬੱਸਾਂ, ਟਰੱਕਾਂ, ਗੱਡੀਆਂ ਦੇ ਰਾਹੀਂ ਕਾਫਲਿਆਂ ਦੇ ਰੂਪ ਦੇ ਵਿੱਚ ਦਿੱਲੀ ਜਾ ਰਹੀਆਂ। ਦਿੱਲੀ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਮਾਰਚ ਪੰਦਰਾਂ ਨਵੰਬਰ ਨੂੰ ਕਰਨਾ, ਲੇਕਿਨ ਦਿੱਲੀ ਪੁਲਿਸ ਨੇ ਉਹਦੀ ਮਨਜ਼ੂਰੀ ਨਹੀਂ ਦਿੱਤੀ। ਦਿੱਲੀ ਪੁਲਿਸ ਨੇ ਉਹਦੀ ਮਨਜ਼ੂਰੀ ਹੈਗੀ ਜਿਹੜੀ ਉਹ ਇਹ ਕਹਿ ਕੇ ਨਹੀਂ ਦਿੱਤੀ ਕਿ ਦਿੱਲੀ ਦੇ ਵਿੱਚ ਅਸੀਂ ਬੀ ਐਨ ਐਸ, ਕਿਉਂਕਿ ਪਹਿਲਾਂ ਆਈ ਪੀ ਸੀ ਹੁੰਦੀ ਸੀ, ਹੁਣ ਬੀ ਐਨ ਐਸ ਹੈ, ਬੀ ਐਨ ਐਸ ਦੀ ਧਾਰਾ ਇੱਕ ਸੌ ਤਰੇਹਠ ਲਾ ਦਿੱਤੀ ਹੈ, ਜਿਹਦੇ ਮੱਦੇਨਜ਼ਰ ਮਾਰਚ ਨੂੰ ਜਾਂ ਮੋਰਚੇ ਨੂੰ ਮਨਜ਼ੂਰੀ ਨਹੀਂ ਦਿੱਤੀ ਜਾ ਸਕਦੀ। ਲੇਕਿਨ ਕੌਮੀ ਇਨਸਾਫ ਮੋਰਚੇ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਪ੍ਰਧਾਨ ਮੰਤਰੀ ਦੀ ਰਿਹਾਇਸ਼ ਤੱਕ ਮਾਰਚ ਦਾ ਐਲਾਨ ਕੀਤਾ ਹੋਇਆ ਔਰ ਉੱਥੇ ਹੁਣ ਸਥਿਤੀ ਇਹ ਬਣ ਗਈ ਹੈ ਕਿ ਅੱਜ ਦਿੱਲੀ ਪੁਲਿਸ ਦੇ ਜਿਹੜੇ ਵਧੀਕ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ ਆਨੰਦ ਕੁਮਾਰ ਮਿਸ਼ਰਾ, ਉਹਨਾਂ ਨੇ ਬਕਾਇਦਾ ਇੱਕ ਪੱਤਰ ਜਾਰੀ ਕੀਤਾ ਹੈ ਔਰ ਕੌਮੀ ਇਨਸਾਫ ਮੋਰਚਾ ਦੇ ਪ੍ਰਬੰਧਕਾਂ ਤੇ ਸਮਰਥਕਾਂ ਨੂੰ ਸੂਚਿਤ ਕੀਤਾ ਕਿ ਨਿਰਧਾਰਤ ਮਿਤੀ ਤੇ ਕੋਈ ਰੈਲੀ ਜਾਂ ਜਲੂਸ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਨਵੀਂ ਦਿੱਲੀ ਜ਼ਿਲ੍ਹਾ ਪੁਲਿਸ ਦੇ ਵੱਲੋਂ ਵੀ ਇੱਕ ਪੱਤਰ ਜਾਰੀ ਕੀਤਾ ਗਿਆ, ਉਹਨਾਂ ਨੇ ਬਕਾਇਦਾ ਬੀ ਐਨ ਐਸ ਦੀ ਧਾਰਾ ਇੱਕ ਸੌ ਤਰੇਹਠ ਦਾ ਜ਼ਿਕਰ ਕੀਤਾ ਔਰ ਕਿਹਾ ਕਿ ਜੰਤਰ ਮੰਤਰ ਨੂੰ ਛੱਡ ਕੇ ਕਿਸੇ ਵੀ ਖੇਤਰ 'ਚ ਕੋਈ ਵਿਰੋਧ ਪ੍ਰਦਰਸ਼ਨ ਨਹੀਂ ਹੋਵੇਗਾ। ਲੇਕਿਨ ਇੱਧਰੋਂ ਆਪਣੇ ਤਿਆਰੀਆਂ ਹੋ ਚੁੱਕੀਆਂ ਨੇ ਜੀ। ਕੱਲ੍ਹ ਨੂੰ ਤੜਕੇ ਪਹੁ ਫੁਟਾਲੇ ਦੇ ਨਾਲ ਸੂਰਜ ਚੜ੍ਹਨ ਤੋਂ ਪਹਿਲਾਂ ਪੰਜਾਬ ਦੇ ਵਿੱਚੋਂ ਕਾਫਲੇ ਦਿੱਲੀ ਨੂੰ ਤੁਰਨ ਜਾ ਰਹੇ ਨੇ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਵੱਡਾ ਇਕੱਠ ਦਿੱਲੀ ਦੀਆਂ ਸੜਕਾਂ ਦੇ ਉੱਤੇ ਚੌਦਾਂ ਦੀ ਸ਼ਾਮ ਤੇ ਪੰਦਰਾਂ ਦੀ ਸਵੇਰ ਨੂੰ ਨਜ਼ਰ ਆਊਗਾ। ਸੋ ਉਹਨੂੰ ਲੈ ਕੇ ਦਿੱਲੀ ਪੁਲਿਸ ਵੀ ਥਾਂ ਥਾਂ ਨਾਕੇਬੰਦੀ ਸ਼ੁਰੂ ਕਰ ਰਹੀ ਹੈ ਔਰ ਇਹਦੇ ਕਰਕੇ ਹੁਣ ਮਾਹੌਲ ਕਿਸ ਤਰ੍ਹਾਂ ਦਾ ਬਣਦਾ ਦਿੱਲੀ ਦੇ ਵਿੱਚ ਇਹ ਦੇਖਣਾ ਹੋਊਗਾ। ਲੇਕਿਨ ਇੱਧਰੋਂ ਜਿਹੜੀ ਜਥੇਬੰਦੀਆਂ ਦੀ, ਚਾਹੇ ਉਹ ਸਿੱਖ ਜਥੇਬੰਦੀਆਂ ਚਾਹੇ ਉਹ ਕਿਸਾਨ ਜਥੇਬੰਦੀਆਂ, ਉਹਨਾਂ ਦਾ ਬਕਾਇਦਾ ਇਹ ਕਹਿਣਾ ਹੈਗਾ ਕਿ ਸਾਡੇ ਕੋਲ ਤੱਥ ਨੇ, ਸਾਡੇ ਕੋਲ ਉਹ ਸਬੂਤ ਨੇ, ਜਿਹਦੇ ਵਿੱਚ ਇਹ ਹੈ ਕਿ ਇੱਕ ਪਾਸੇ ਸਜ਼ਾ ਪੂਰੀ ਕਰ ਚੁੱਕੇ ਉਹ ਸਿੰਘ ਨੇ ਜਿਨ੍ਹਾਂ ਨੂੰ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਰਿਹਾ ਨਹੀਂ ਕੀਤਾ ਜਾ ਰਿਹਾ, ਦੂਜੇ ਪਾਸੇ ਸਾਡੇ ਕੋਲੇ ਉਹ ਫਾਈਲਾਂ ਨੇ ਜਿਹਦੇ 'ਚ ਪੁਲਿਸ ਵਾਲਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ, ਕੋਈ ਢਾਈ ਸਾਲ ਕੱਟ ਕੇ ਬਾਹਰ ਆ ਗਿਆ, ਕੋਈ ਚਾਰ ਸਾਲ ਕੱਟ ਕੇ ਬਾਹਰ ਆ ਗਿਆ, ਕੋਈ ਪੰਜ ਸਾਲ ਕੱਟ ਕੇ ਬਾਹਰ ਆ ਗਿਆ, ਉਹਨਾਂ ਦੀ ਉਮਰ ਕੈਦ ਚੌਹਾਂ ਪੰਜਾਂ ਸਾਲਾਂ 'ਚ ਪੂਰੀ, ਤੇ ਇੱਧਰੋਂ ਬੰਦੀ ਸਿੰਘਾਂ ਦੀ ਤੀਹ ਤੀਹ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜੇਲ੍ਹਾਂ 'ਚ, ਉਹਨਾਂ ਦੀ ਪੂਰੀ ਨਹੀਂ। ਇਹ ਕਿਉਂ? ਤਾਂ ਇਹਦੇ ਤੇ ਹੁਣ ਚੌਦਾਂ ਤੇ ਪੰਦਰਾਂ ਨਵੰਬਰ ਨੂੰ ਦਿੱਲੀ ਦੀਆਂ ਸੜਕਾਂ ਤੇ ਜਿਹੜਾ ਵੱਡਾ ਇਕੱਠ ਤੇ ਉਧਰੋਂ ਪੁਲਿਸ ਦੀਆਂ ਵੱਡੀਆਂ ਧਾੜਾਂ ਇਕੱਠੇ ਹੋਣ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਆ। ਜੀ
ਸਿਕਿਉਰਿਟੀ ਕਾਫਲੇ ਨੇ ਫੌਜ ਦੇ ਰਿਟਾਇਰਡ ਅਫਸਰ ਦੇ ਵਿੱਚ ਗੱਡੀ ਮਾਰੀ ਆ ਕੇ, ਇਹ ਕਿੱਥੇ ਹੋਇਆ?
ਗਿੱਲ ਸਾਹਿਬ, ਇਹ ਆਪਣੇ ਪੰਜਾਬ ਦੇ ਜੀਰਕਪੁਰ ਦੇ ਨੇੜੇ ਹੋਇਆ।
ਹੂੰ
ਸੋ ਇਹ ਵੀ ਵਰਤਾਰੇ ਜਿਹੜੇ ਲਗਾਤਾਰ ਵਾਪਰ ਰਹੇ ਨੇ। PunjabPolice ਨੂੰ ਨਾ ਅਸਲ ਦੇ ਵਿੱਚ ਜਿਹੜੀ ਸਥਿਤੀ ਉਹ ਇਹ ਬਣਾਈ ਹੋਈ ਹੈ ਵੀ ਹੁਣ ਜਿੰਨੇ ਵੀ ਫੜਦੇ ਨੇ, ਮੈਂ ਤਾਂ ਹਰ ਰੋਜ਼ ਦੇਖਦਾ ਗਿੱਲ ਸਾਹਿਬ, ਕੱਲ੍ਹ ਵੀ ਦੇਖਿਆ, ਅੱਜ ਵੀ ਦੇਖਿਆ, ਹਰ ਰੋਜ਼ ਮਤਲਬ ਇਹ ਹੁੰਦਾ ਵੀ ਇਹ ਤਾਂ ਹੁਣ ਆਮ ਗੱਲ ਹੋ ਗਈ ਆ, ਜਿੱਥੇ ਵੀ ਕੋਈ ਬਦਮਾਸ਼ ਫੜਨਾ, ਕੋਈ ਦਸ ਨੰਬਰੀਆ ਫੜਨਾ, ਕੋਈ ਗੈਂਗਸਟਰ ਕਹਿ ਕੇ ਮੁੰਡਾ ਫੜਨਾ, ਉਹ ਲਓ ਜੀ ਉਹ ਤਾਂ ਲੱਤ 'ਚ ਗੋਲੀ ਮਾਰੀ, ਉਹਦੇ ਫਲਾਣੇ ਦੇ ਗਿੱਟੇ 'ਚ ਗੋਲੀ ਮਾਰੀ।
ਹੂੰ
ਇਹ ਗਿੱਟਿਆਂ 'ਚ ਲੱਤਾਂ 'ਚ ਗੋਲੀਆਂ ਹੀ ਕਿਉਂ ਵੱਜਦੀਆਂ ਨੇ? ਅਸਲ ਦੇ ਵਿੱਚ ਫੌਜ ਨੂੰ ਉਨਾਨਵੇਂ ਵਾਲੇ, ਉੱਨੀ ਸੌ ਨੱਬੇ ਵਾਲੇ ਜਿਹੜੇ ਪੁਲਿਸ ਨੂੰ ਸੌਰੀ ਅਧਿਕਾਰ ਦੇ ਦਿੱਤੇ ਗਏ ਨੇ ਔਰ ਉਹਨਾਂ ਨੇ ਆਮ ਸਿਵਲੀਅਨਾਂ ਨੂੰ ਤਾਂ ਟੱਚ ਜਾਣਨਾ ਹੀ ਜਾਣਨਾ, ਫੌਜ ਦੇ ਅਧਿਕਾਰੀਆਂ ਨੂੰ ਵੀ ਟੱਚ ਜਾਣਦੇ ਨੇ। ਪਿਛਲੇ ਸਮੇਂ ਦੇ ਵਿੱਚ ਪਟਿਆਲਾ ਦੇ ਵਿੱਚ ਇੱਕ ਕਰਨਲ ਦੀ ਕੁੱਟਮਾਰ ਅਜੇ ਨਿਬੜਿਆ ਨਹੀਂ ਹੈਗਾ ਕਿ ਅੱਜ ਇੱਕ ਨਵਾਂ ਮਸਲਾ ਜਿਹੜਾ ਸਾਹਮਣੇ ਆ ਗਿਆ। ਭਾਰਤੀ ਫੌਜ ਦੇ ਰਿਟਾਇਰਡ ਲੈਫਟੀਨੈਂਟ ਜਨਰਲ ਦੀਪਿੰਦਰ ਸਿੰਘ ਹੁੱਡਾ ਨੇ ਇਲਜ਼ਾਮ ਲਾਏ ਨੇ ਕਿ ਅੱਜ ਉਹਨਾਂ ਦੀ ਕਾਰ ਨੂੰ ਵੀਆਈਪੀ ਕਾਫਲੇ ਨਾਲ ਮੌਜੂਦ ਪੰਜਾਬ ਪੁਲਿਸ ਦੀ ਇੱਕ ਗੱਡੀ ਨੇ ਜਾਣ ਬੁੱਝ ਕੇ ਟੱਕਰ ਮਾਰੀ, ਜਿਹਦੇ ਕਰਕੇ ਉਹਨਾਂ ਦੀ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਲੈਫਟੀਨੈਂਟ ਜਨਰਲ ਦੀਪਿੰਦਰ ਹੁੱਡਾ ਦਾ ਕਹਿਣਾ ਇਹ ਆ ਕਿ ਮੋਹਾਲੀ ਦੇ ਜੀਰਕਪੁਰ ਨੇੜੇ ਇੱਕ ਹਾਦਸੇ ਦੇ ਵਿੱਚ ਉਹ ਤੇ ਉਹਨਾਂ ਦੀ ਪਤਨੀ ਬਾਲ-ਬਾਲ ਬਚੇ ਨੇ ਔਰ ਉਹਨਾਂ ਨੇ ਬਕਾਇਦਾ ਸੋਸ਼ਲ ਮੀਡੀਆ ਪੋਸਟ ਪਾਈ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਹੋਰਾਂ ਦੇ ਨਾਲ ਸੰਪਰਕ ਕੀਤਾ। ਦੀਪਿੰਦਰ ਹੁੱਡਾ ਦਾ ਇਲਜ਼ਾਮ ਇਹ ਹੈ ਕਿ ਅੱਜ ਸ਼ਾਮ ਨੂੰ, ਯਾਨੀ ਕਿ ਬੁੱਧਵਾਰ ਸ਼ਾਮ ਨੂੰ, ਵੀਰਵਾਰ ਸ਼ਾਮ ਨੂੰ ਸੌਰੀ, ਮੈਂ ਚਾਰ ਵਜੇ ਆਪਦੀ ਪਤਨੀ ਨਾਲ ਜੀਰਕਪੁਰ ਫਲਾਈਓਵਰ ਤੋਂ ਜਾ ਰਿਹਾ ਸੀ।
ਹੂੰ
ਇਸ ਦੌਰਾਨ ਇੱਕ ਵੀਆਈਪੀ ਕਾਫਲੇ ਦੀ ਸੁਰੱਖਿਆ 'ਚ ਲੱਗੀ ਪੰਜਾਬ ਪੁਲਿਸ ਦੀਆਂ ਦੋ ਜੀਪਾਂ, ਉਹ ਕਹਿੰਦੇ ਸਾਇਰਨ ਵਜਾਉਂਦੀਆਂ ਵਾਲਾ ਵੱਲ ਆ ਰਹੀਆਂ ਸੀਗੀਆਂ ਔਰ ਫੌਜ ਦੇ ਇਸ ਰਿਟਾਇਰਡ ਅਫਸਰ ਨੇ ਕਿਹਾ ਕਿ ਮੈਂ ਪੰਜਾਬ ਪੁਲਿਸ ਦੀ ਪਹਿਲੀ ਜੀਪ ਨੂੰ ਰਾਹ ਦੇਣ ਲਈ ਆਪਦੀ ਕਾਰ ਦੀ ਸਪੀਡ ਹੌਲੀ ਕੀਤੀ। ਭਾਰੀ ਟ੍ਰੈਫਿਕ ਹੋਣ ਕਰਕੇ ਵੀਆਈਪੀ ਗੱਡੀ ਨੂੰ ਨਿਕਲਣ 'ਚ ਕਰੀਬ ਤਿੰਨ ਸੈਕਿੰਡ ਜ਼ਿਆਦਾ ਲੱਗ ਗਏ। ਇਹਦੇ ਕਰਕੇ ਉਹ ਕਹਿੰਦੇ ਪਿੱਛੋਂ ਆ ਰਹੀ ਦੂਜੀ ਜਿਹੜੀ ਸਕਾਟ ਜੀਪ ਸੀਗੀ, ਮਤਲਬ ਉਹਦਾ ਡਰਾਈਵਰ ਨਾਰਾਜ਼ ਹੋ ਗਿਆ ਔਰ ਉਹਨੇ ਗੁੱਸੇ 'ਚ ਖੱਬੇ ਪਾਸੇ ਓਵਰਟੇਕ ਕੀਤਾ ਤੇ ਜਾਣ ਬੁੱਝ ਕੇ ਇੱਕਦਮ ਸੱਜੇ ਪਾਸੇ ਗੱਡੀ ਤੇਜ਼ੀ ਨਾਲ ਮੋੜ ਲਈ, ਮੇਰੀ ਕਾਰ ਦੇ ਅਗਲੇ ਹਿੱਸੇ 'ਚ ਲਿਆ ਕੇ ਗੱਡੀ ਮਾਰੀ। ਟੱਕਰ ਤੋਂ ਬਾਅਦ ਉਹ ਕਹਿੰਦੇ ਸਕਾਟ ਜੀਪ ਬਿਨਾਂ ਰੁਕੇ ਤੇ ਰਫ਼ਤਾਰ ਦੇ ਨਾਲ ਨਿਕਲ ਗਈ। ਹੁਣ retired lieutenant general D S Hooda ਦੇ ਇਲਜ਼ਾਮ ਨੇ ਜਿਹੜੇ ਉਹ ਬਕਾਇਦਾ ਦੱਸ ਰਹੇ ਨੇ ਕਿ ਕਿਵੇਂ ਜਾਣ ਬੁੱਝ ਕੇ ਮਤਲਬ ਉਹਨਾਂ ਦੀ ਤੇ ਉਹਨਾਂ ਦੀ ਕਾਰ ਨੂੰ ਨੁਕਸਾਨ ਪਹੁੰਚਾਇਆ ਗਿਆ। ਹੁਣ ਇੱਕ ਇਹ ਵੀ ਕਾਰਨ ਆ ਗਿੱਲ ਸਾਹਿਬ ਵੀ ਇਹ ਜਿਹੜੀਆਂ ਵੱਡੇ ਲੀਡਰਾਂ ਦੀਆਂ ਸਿਕਿਉਰਟੀਆਂ 'ਚ ਲੱਗੀਆਂ ਹੋਈਆਂ ਗੱਡੀਆਂ ਨੇ ਜਾਂ ਸਿਕਿਉਰਟੀਆਂ 'ਚ ਲੱਗੇ ਹੋਏ ਪੁਲਿਸ ਦੇ ਅਫਸਰ ਨੇ, ਉਹ ਆਪਦੇ ਆਪ ਨੂੰ ਬਾਹਲੇ ਹੀ ਵੱਡੇ ਸਮਝਣ ਲੱਗ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਮੈਂ ਫਲਾਨੇ ਮੰਤਰੀ ਦੇ ਨਾਲ ਗਨਮੈਨ ਆ, ਮੈਂ ਫਲਾਨੇ ਮੰਤਰੀ ਦੇ ਨਾਲ ਜਿਹੜੀ ਸਕਾਟ ਗੱਡੀ ਚਲਾਉਣਾ ਜਾਂ ਉਹਦੇ ਨਾਲ ਮਤਲਬ ਸੁਰੱਖਿਆ ਦੇ ਵਿੱਚ ਆ, ਤੇ ਉਹਨਾਂ ਦੀ ਨਿੱਤ ਦੀ ਉੱਠਣੀ ਬੈਠਣੀ ਅਫਸਰਾਂ ਨਾਲ ਕੀ ਹੁੰਦੀ, ਉਹ ਆਪਦੇ ਆਪ ਨੂੰ ਮਤਲਬ ਮੰਤਰੀ ਸਮਝਣ ਲੱਗ ਜਾਂਦੇ ਨੇ। ਇਹ ਸਾਰੀ ਸਥਿਤੀ ਦੇ ਦਰਮਿਆਨ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਹੁਣ ਡੀਜੀਪੀ ਪੰਜਾਬ ਗੌਰਵ ਯਾਦਵ ਹੋਰਾਂ ਨੇ ਇਸ ਮਸਲੇ ਤੇ ਇਨਕੁਆਇਰੀ ਦੇ ਹੁਕਮ ਦੇ ਦਿੱਤੇ। ਚਲੋ ਇਹ ਤਾਂ ਜੀ ਵੱਡਾ ਅਫਸਰ ਸੀਗਾ, ਫੌਜ ਦਾ ਇੱਕ ਰਿਟਾਇਰਡ ਵੱਡਾ ਅਫਸਰ ਸੀ।
ਹੂੰ
ਇਸ ਮਸਲੇ 'ਚ ਉਮੀਦ ਹੈ ਕਿ ਇਹਨੂੰ ਇਨਸਾਫ ਵੀ ਮਿਲ ਜੂ, ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ ਵੀ ਹੋ ਜੂ ਜਿਨ੍ਹਾਂ ਨੇ ਗੱਡੀ ਮਾਰੀ। ਜੇ ਇਹਦੀ ਥਾਂ ਤੇ ਆਮ ਬੰਦੇ ਹੁੰਦੇ ਤਾਂ ਚਪੇੜਾਂ ਮਾਰ ਕੇ ਲੰਘ ਜਾਂਦੇ ਨੇ, ਜਿਹਦਾ ਜੀ ਕੀਤਾ ਗੱਡੀ ਦੀਆਂ ਲਾਈਟਾਂ ਭੰਨ ਕੇ ਲੰਘ ਜਾਂਦੇ ਨੇ ਵੀ ਤੂੰ ਮੂਹਰੇ ਕਿਵੇਂ ਆ ਗਿਆ।
ਹੂੰ
ਐਂਬੂਲੈਂਸ ਤੱਕ ਨੂੰ ਰਾਹ ਨਹੀਂ ਦਿੰਦੇ ਇਹ। ਸੋ ਇਸ ਕਰਕੇ ਗੰਭੀਰ ਮਸਲਾ ਹੈ। ਮਸਲਾ ਤਾਂ ਇਦੋਂ ਵੀ ਗੰਭੀਰ ਇਹ ਹੈ ਵੀ ਸਾਡੇ ਪੰਜਾਬ ਦੇ ਅੱਜ ਉਹ ਮੁੱਖ ਮੰਤਰੀ ਨੇ ਭਗਵੰਤ ਮਾਨ, ਜਿਹੜੇ ਕਹਿੰਦੇ ਹੁੰਦੇ ਸੀ ਵੀਆਈਪੀ ਸੁਰੱਖਿਆ ਹੋਣੀ ਨਹੀਂ ਚਾਹੀਦੀ, ਜਿਹੜੇ ਕਹਿੰਦੇ ਹੁੰਦੇ ਸੀ ਕਿਉਂ ਹੂਟਰ ਮਾਰਨ ਗੱਡੀਆਂ, ਜਿਹੜੇ ਕਹਿੰਦੇ ਹੁੰਦੇ ਸੀ ਵੀ ਮੰਤਰੀ ਵੀ ਲਾਈਨ 'ਚ ਲੱਗਿਆ ਕਰੂ ਵਿਦੇਸ਼ਾਂ ਵਾਂਗੂ, ਜਿਹੜੇ ਕਹਿੰਦੇ ਹੁੰਦੇ ਸੀ ਵੀ ਜਦੋਂ ਮੁੱਖ ਮੰਤਰੀ ਜਾਂ ਮੰਤਰੀ ਦਾ ਕਾਫਲਾ ਜਾਊ ਤਾਂ ਲੋਕਾਂ ਦੀ ਟ੍ਰੈਫਿਕ ਨਹੀਂ ਰੋਕੀ ਜਾਇਆ ਕਰੂ। ਹੁਣ ਟ੍ਰੈਫਿਕ ਵਾਲੇ ਤਾਂ ਮਤਲਬ ਸਥਿਤੀ ਇਹ ਹੈ ਪੁਲਿਸ ਵਾਲੇ ਥਪੇੜੇ ਮਾਰਦੇ ਤੁਰੇ ਫਿਰਦੇ ਨੇ, ਗੱਡੀਆਂ ਭੰਨਦੇ ਤੁਰੇ ਫਿਰਦੇ ਨੇ, ਜਿਹੜੇ ਵੱਡੇ ਬੰਦਿਆਂ ਦੀ ਸਿਕਿਉਰਿਟੀ 'ਚ ਲੱਗੇ ਹੋਏ ਨੇ। ਜੀ।
ਮੈਂ ਸੋਚਦਾ ਵੀ ਜੇ ਘੱਟੋ ਘੱਟ ਹਜ਼ਾਰ ਬੰਦਾ ਵੀ ਸਿਕਿਉਰਿਟੀ 'ਚ ਹੋਵੇ, ਘੱਟੋ ਘੱਟ ਸੱਤਰ ਹਜ਼ਾਰ ਤਨਖਾਹ ਇੱਕ ਦੀ, ਸੱਤ ਕਰੋੜ ਤਾਂ ਤਨਖਾਹ ਬਣਦੀ ਆ ਮਹੀਨੇ ਦੀ, ਗੱਡੀਆਂ ਅਲੱਗ, ਦਸ ਬਾਰਾਂ ਕਰੋੜ ਰੁਪਈਆ ਘੱਟੋ ਘੱਟ ਮਹੀਨੇ ਦਾ ਵੀ ਆਈ ਪੀ ਸਿਕਿਉਰਿਟੀ 'ਤੇ ਹੋਊ। ਬਾਹਰੋਂ ਬਾਰੀ ਇੱਕ ਸੌ ਚੁਤਾਲੀ, ਡੇਢ ਸੌ ਕਰੋੜ ਇੱਕ ਸਾਲ ਦਾ ਹੋ ਗਿਆ, ਤੇ ਚਾਰ ਨਾਲ ਕਰ ਲਓ ਗੁਣਾ ਛੇ ਸੌ ਕਰੋੜ, ਛੇ ਸੌ ਕਰੋੜ ਨਾਲ ਕੀ ਕੁਛ ਸੰਵਰ ਸਕਦਾ। ਇਹ ਤਾਂ ਮੈਂ ਆਪਾਂ ਤੁਸੀਂ ਵੇਖਦੇ ਹੋ ਨਿੱਤ, ਉਹ ਤਾਂ ਇਹ ਤਾਂ ਸਟੇਟਸ ਸਿੰਬਲ ਆ ਜੀ। ਗਾਂਹ ਬੰਦੇ ਕਿਹੜੇ ਨੇ, ਵਰਦੀ ਕਿਹੋ ਜਿਹੀ ਆ, ਵੈਪਨ ਕਿਹੜੇ ਨੇ ਉਹਨਾਂ ਦੇ ਕੋਲ, ਸੰਤਾਲੀ ਹੈ ਉਹਨਾਂ ਕੋਲ, ਕਿਹੜੀਆਂ ਗੰਨਾਂ ਨੇ ਪਤਾ ਨਹੀਂ ਜੀ, ਰੱਬ ਜਾਣਦਾ।
ਬਸ ਇਹੀ ਹੈ ਜੀ।
ਕਹਿ ਸਾਰੇ ਦਿੰਦੇ ਨੇ, ਮੁੜ ਕੇ ਮਰਜ਼ੀ ਕਰਦੇ ਨੇ। ਲਾਲ ਕਿਲੇ ਦੇ ਕੋਲ ਜਿਹੜਾ ਧਮਾਕਾ ਹੋਇਆ, ਲੈ ਕੇ ਕਸ਼ਮੀਰ ਤੋਂ ਦਿੱਲੀ ਤੱਕ, ਸਹਾਰਨਪੁਰ ਤੱਕ ਮੁਸਲਮਾਨ ਜਿਹੜੇ ਡਾਕਟਰ ਫੜੇ ਨੇ ਬਹੁਤ, ਕੀ ਕਹਿ ਰਹੀ ਹੈ ਸਰਕਾਰ ਤੇ ਕੀ ਖਬਰਾਂ ਆ ਰਹੀਆਂ ਨੇ?
ਗਿੱਲ ਸਾਹਿਬ, ਇਸ ਧਮਾਕੇ ਨੂੰ ਦਹਿਸ਼ਤੀ ਕਾਰਾ ਕਰਾਰ ਦਿੱਤਾ ਗਿਆ। ਸਾਜ਼ਿਸ਼ਕਾਰੀਆਂ ਨੂੰ ਜਿਹੜਾ ਫੌਰੀ ਕਟਹਿਰੇ 'ਚ ਖੜਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਕੇਂਦਰੀ ਮੰਤਰੀ ਮੰਡਲ ਨੇ ਬਕਾਇਦਾ ਮੀਟਿੰਗ ਕਰਕੇ ਇਸ ਵਿਸ਼ੇ ਦੇ ਉੱਤੇ ਸਖਤੀ ਕਰ ਦਿੱਤੀ। ਜੰਮੂ ਕਸ਼ਮੀਰ ਤੋਂ ਲੈ ਕੇ ਦਿੱਲੀ ਤੱਕ ਛਾਪੇਮਾਰੀ ਹੋ ਰਹੀ ਆ। ਜੰਮੂ ਕਸ਼ਮੀਰ ਪੁਲਿਸ ਨੇ ਪੰਜ ਸੌ ਥਾਵਾਂ ਤੇ ਛਾਪੇ ਮਾਰੇ ਨੇ, ਧੜਾਧੜ ਡਾਕਟਰ ਜਿਹੜੇ ਗ੍ਰਿਫਤਾਰ ਕੀਤੇ ਜਾ ਰਹੇ ਨੇ। ਜਿਹੜੀ ਯੂਨੀਵਰਸਿਟੀ ਹੈ ਉਸ ਯੂਨੀਵਰਸਿਟੀ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ। ਅਲ ਫਲਾਹ ਯੂਨੀਵਰਸਿਟੀ, ਅਲ ਫਲਾਹ ਯੂਨੀਵਰਸਿਟੀ ਦਾ ਪ੍ਰੋਫੈਸਰ ਤੇ ਉੱਥੇ ਡਾਕਟਰ ਜਿਹੜੇ ਨੇ ਦੋ, ਉਹ ਅਰੈਸਟ ਕੀਤੇ ਗਏ ਨੇ। ਤਾਂ ਇਹਦੇ ਨਾਲ ਹੀ ਦਿੱਲੀ ਦੇ ਲਾਲ ਕਿਲਾ ਨੇੜੇ ਦਸ ਨਵੰਬਰ ਨੂੰ ਜਿਹੜਾ ਧਮਾਕਾ ਹੋਇਆ ਸੀ, ਤੇਰਾਂ ਮੌਤਾਂ ਉਹਦੇ ਵਿੱਚ ਹੋ ਚੁੱਕੀਆਂ ਨੇ ਲਾਲ ਕਿਲਾ ਧਮਾਕੇ ਮਾਮਲੇ ਦੇ ਵਿੱਚ। ਡੀ ਐਨ ਏ ਟੈਸਟ ਕੀਤਾ ਗਿਆ ਸੀ ਡਾਕਟਰ ਨਦੀਮ ਦਾ, ਔਰ ਪਤਾ ਹੁਣ ਇਹ ਲੱਗਿਆ ਗਾ ਕਿ ਉਸ ਦੀ ਡੈੱਡ ਬੋਡੀ ਦਾ ਤੇ ਉਹਦੀ ਮਾਤਾ ਦਾ ਡੀ ਐਨ ਏ ਮੈਚ ਕਰ ਗਏ ਨੇ ਤੇ ਉਹ ਡਾਕਟਰ ਹੀ ਗੱਡੀ ਨੂੰ ਚਲਾ ਰਿਹਾ ਸੀ। ਇਸ ਗੱਲ ਦੀ ਪੁਸ਼ਟੀ ਹੈਗੀ ਜਿਹੜੀ ਉਹ ਹੋ ਚੁੱਕੀ ਹੈਗੀ।
ਇਸ ਤੋਂ ਇਲਾਵਾ ਇਹ ਖੁਫੀਆ ਏਜੰਸੀਆਂ ਦੇ ਵੱਲੋਂ ਕਿਹਾ ਗਿਆ ਗਾ ਕਿ ਬੱਤੀ ਵਾਹਨ ਤਿਆਰ ਕਰਨ ਦੀ ਇਹਨਾਂ ਦੀ ਯੋਜਨਾ ਸੀ ਔਰ ਇਹ ਪਤਾ ਲੱਗਿਆ ਗਾ ਕਿ ਇਹ 'ਚ ਜਿਹੜੀ ਆਈ ਟਵੰਟੀ ਤੇ Eco ਸਪੋਰਟ ਨੂੰ ਮੋਡੀਫਾਈ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਏਜੰਸੀਆਂ ਹੁਣ ਜਾਂਚ ਕਰ ਰਹੀਆਂ ਨੇ ਕਿ ਲੜੀਵਾਰ ਧਮਾਕਿਆਂ ਨੂੰ ਅੰਜਾਮ ਦੇਣ ਦੇ ਲਈ ਵਡੇਰੀ ਸਾਜ਼ਿਸ਼ ਦੀ ਕੜੀ ਵਜੋਂ ਹੋਰ ਵਾਹਨ ਤਿਆਰ ਕੀਤੇ ਜਾ ਰਹੇ ਸੀਗੇ। ਤਾਂ ਇਹ ਸਾਰੇ ਮਸਲੇ ਦੇ ਵਿੱਚ ਮਤਲਬ ਚਰਚਾ ਬਹੁਤ ਵੱਡੀ ਪੱਧਰ ਦੇ ਉੱਤੇ ਹੋ ਰਹੀ ਹੈ। ਦੇਸ਼ ਦੇ ਵਿੱਚ ਇੰਨੀ ਅਸਥਿਰਤਾ ਕਿਵੇਂ ਪੈਦਾ ਹੋ ਗਈ ਕਿ ਡਾਕਟਰ ਜਿਹੜੇ ਨੇ ਉਹ ਇਹ ਰਾਹ ਤੁਰ ਪਏ, ਉਹ ਵੀ ਮੈਡੀਸਨ ਸਪੈਸ਼ਲਿਸਟ ਜਾਂ ਹੋਰ ਮਤਲਬ ਐਮ ਡੀ ਡਾਕਟਰ। ਸੋ ਇਹ ਕਾਫੀ ਗੰਭੀਰ ਮਸਲਾ ਜਿਹੜਾ ਬਣ ਚੁੱਕਿਆ ਹੈਗਾ ਜੀ ਔਰ ਲਗਾਤਾਰ ਗ੍ਰਿਫਤਾਰੀਆਂ ਇਸ ਵਿਸ਼ੇ ਦੇ ਵਿੱਚ ਜਿਹੜੀਆਂ ਉਹ ਜਾਰੀ ਨੇ। ਲਗਾਤਾਰ ਇਸ ਵਿਸ਼ੇ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀ ਜਾਰੀ ਹੈ ਔਰ ਕਈ ਸੂਬਿਆਂ ਦੀ ਪੁਲਿਸ ਇੰਟਰਸਟੇਟ ਨੈਟਵਰਕ ਦਾ ਪਰਦਾਫਾਸ਼ ਕਰਨ ਦੇ ਲਈ ਕਹਿੰਦੇ ਸਰਗਰਮ ਜਿਹੜੀ ਉਹ ਨਜ਼ਰ ਆ ਰਹੀ ਹੈ। ਕਸ਼ਮੀਰ 'ਚ ਢਾਈ ਸੌ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਕਈ ਡਾਕਟਰਾਂ ਸਣੇ ਬਾਰਾਂ ਲੋਕਾਂ ਨੂੰ ਕਸ਼ਮੀਰ ਦੇ ਵਿੱਚ ਜਿਹੜਾ ਹਿਰਾਸਤ ਦੇ ਵਿੱਚ ਲੈਣ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਜੀ।
ਪੂਨੇ 'ਚ ਦੋ ਟਰੱਕਾਂ ਨੂੰ ਅੱਗ ਲੱਗੀ, ਕੀ ਹੋਇਆ ਕੀ ਹੈ?
ਜੀ ਗਿੱਲ ਸਾਹਿਬ, ਬਾਕੀ ਇਹ ਪੂਨੇ ਦੀ ਘਟਨਾ ਹੈ ਜੀ। ਇੱਥੇ ਅੱਠ ਲੋਕਾਂ ਦੀ ਮੌਤ ਦੀ ਜਾਣਕਾਰੀ ਜਿਹੜੀ ਉਹ ਸਾਹਮਣੇ ਆ ਰਹੀ ਹੈ। ਬੜੇ ਸੜਕ ਹਾਦਸੇ ਜਿਹੜੇ ਉਹ ਲਗਾਤਾਰ ਵਾਪਰ ਰਹੇ ਨੇ ਔਰ ਪੂਨੇ ਦੇ ਵਿੱਚ ਮਤਲਬ ਜਿਹੜੀ ਇਹ ਘਟਨਾ ਵਾਪਰੀ ਆ, ਉਹ ਪੂਨੇ ਸ਼ਹਿਰ ਦੇ ਬਾਹਰ-ਬਾਹਰ ਮੁੰਬਈ ਬੰਗਲੁਰੂ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ। ਇੱਕ ਪੁਲ ਦੇ ਉੱਤੇ ਇੱਕ ਟਰੱਕ ਦੀ ਬ੍ਰੇਕ ਫੇਲ ਹੋਣ ਤੋਂ ਬਾਅਦ ਦੋ ਕੰਟੇਨਰ ਟਰੱਕਾਂ ਨੂੰ ਜਿਹੜੀ ਅੱਗ ਲੱਗ ਗਈ ਟੱਕਰ ਦੇ ਕਰਕੇ ਔਰ ਉੱਥੇ ਇੱਕ ਕਾਰ ਬੁਰੀ ਤਰ੍ਹਾਂ ਫਸ ਗਈ। ਅੱਠ ਜਣਿਆਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ, ਪੰਦਰਾਂ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਜਿਹੜੇ ਉਹ ਹੋਏ ਦੱਸੇ ਜਾ ਰਹੇ ਨੇ। ਹਾਦਸੇ ਤੋਂ ਬਾਅਦ ਸਾਹਮਣੇ ਆਏ ਵੀਡੀਓਜ਼ ਦੇ ਵਿੱਚ ਕਾਰ ਦੋ ਭਾਰੀ ਵਾਹਨਾਂ ਦੇ ਵਿਚਕਾਰ ਜਿਹੜੀ ਫਸੀ ਦਿਖਾਈ ਦੇ ਰਹੀ ਹੈ। ਅੱਗ ਦੀਆਂ ਲਪਟਾਂ ਦੇ ਵਿੱਚ ਦੋਨੇ ਵਾਹਨ ਘਿਰੇ ਹੋਏ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਕੁਝ ਸਮੇਂ ਬਾਅਦ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਜਿਹੜਾ ਉਹ ਪਾਇਆ ਗਿਆ ਗਾ। ਸੋ ਮੰਦਭਾਗੇ ਵਰਤਾਰੇ 'ਚ ਅੱਠ ਮੌਤਾਂ ਹੋਈਆਂ ਨੇ ਜੀ।
ਲੁਧਿਆਣਾ ਪੁਲਿਸ ਨੇ ਕਿਹਾ ਵੀ ਵੱਡੀ ਕੋਈ ਸਾਜ਼ਿਸ਼ ਨਾਕਾਮ ਕਰ ਦਿੱਤੀ ਜੀ ਉਹਨਾਂ ਨੇ।
ਬਿਲਕੁਲ ਜੀ, ਲੁਧਿਆਣਾ ਪੁਲਿਸ ਦਾ ਗਿੱਲ ਸਾਹਿਬ ਇਹ ਦਾਅਵਾ ਗਾ ਕਿ ਉਹਨਾਂ ਨੇ ਇੱਕ ਹੈਂਡ ਗ੍ਰਨੇਡ ਸਮੇਤ ਦਸ ਮੁਲਜ਼ਮਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ ਔਰ ਲੁਧਿਆਣਾ ਪੁਲਿਸ ਦਾ ਦਾਅਵਾ ਗਾ ਕਿ ਉਹਨਾਂ ਨੇ ਇਸ ਮਸਲੇ ਦੇ ਵਿੱਚ ਜਿਹੜੇ ਦਸ ਜਣੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦੇ ਵਿਦੇਸ਼ ਆਧਾਰਿਤ ਹੈਂਡਲਰਾਂ ਜਿਨ੍ਹਾਂ ਦੇ ਪਾਕਿਸਤਾਨ ਨਾਲ ਸਬੰਧ ਦੱਸੇ ਜਾ ਰਹੇ ਨੇ ਔਰ ਇਹ ਯੂਏਪੀਏ ਤਹਿਤ ਮਾਮਲਾ ਦਰਜ ਕਰ ਲਿਆ ਗਿਆ।
ਹੂੰ
ਰੈੱਡ ਕਾਰਨਰ ਨੋਟਿਸ ਵਿਦੇਸ਼ ਦੇ ਵਿੱਚ ਬੈਠੇ ਮੁਲਜ਼ਮਾਂ ਖਿਲਾਫ ਜਾਰੀ ਕੀਤਾ ਗਿਆ ਗਾ। ਸੋ ਕਾਫੀ ਚਰਚਾ ਜਿਹੜੀ ਇਸ ਗੱਲ ਦੀ ਅੱਜ ਸਾਹਮਣੇ ਆ ਰਹੀ ਹੈ ਔਰ ਪੰਜਾਬ ਦੀ ਪੁਲਿਸ ਇਹਨੂੰ ਇੱਕ ਬਹੁਤ ਵੱਡੀ ਪ੍ਰਾਪਤੀ ਦੇ ਤੌਰ ਦੇ ਉੱਤੇ ਅੱਜ ਪੇਸ਼ ਕਰ ਰਹੀ ਹੈ ਕਿ ਉਹਨਾਂ ਨੇ ਇੱਕ ਹੈਂਡ ਗ੍ਰਨੇਡ ਸਮੇਤ ਦਸ ਮੁਲਜ਼ਮਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਔਰ ਇਹ ਬਹੁਤ ਵੱਡੀ ਘਟਨਾ ਨੂੰ ਅੰਜਾਮ ਜਿਹੜਾ ਉਹ ਦੇਣ ਜਾ ਰਹੇ ਸੀ। ਕੁੱਲ ਮਿਲਾ ਕੇ ਗਿੱਲ ਸਾਹਿਬ ਕਹਿਣਾ ਹੋਵੇ, ਇੱਕ ਪਾਸੇ ਦਿੱਲੀ ਦੀ ਘਟਨਾ, ਲੁਧਿਆਣੇ 'ਚ ਗ੍ਰਿਫਤਾਰੀਆਂ, ਬਾਰਡਰ ਸਟੇਟ ਏਰੀਆ 'ਚ ਗ੍ਰਿਫਤਾਰੀਆਂ, ਅਸਲ 'ਚ ਅਸਥਿਰਤਾ ਦਾ ਮਾਹੌਲ ਜਿਹੜਾ ਪੈਦਾ ਹੋ ਗਿਆ ਨਾ, ਇਨਸਿਕਿਉਰਿਟੀ ਫੈਲ ਗਈ ਚਾਰੇ ਪਾਸੇ, ਉਹਦੇ ਕਰਕੇ ਮਤਲਬ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜੀ।
ਹੂੰ ਮੰਤਰੀ ਮੰਡਲ ਪੰਜਾਬ ਦੀ ਅਹਿਮ ਮੀਟਿੰਗ ਹੋ ਰਹੀ ਹੈ ਇੱਕ ਭਲਕੇ ਸ਼ਾਇਦ, ਤੇ ਕੀ ਗੱਲ, ਕੀ ਪਤਾ ਲੱਗਿਆ ਕਾਹਦੇ ਲਈ ਹੋ ਰਹੀ ਹੈ ਜੀ?
ਵਾਕਈ ਜੀ, ਕੱਲ੍ਹ ਨੂੰ ਚੌਦਾਂ ਨਵੰਬਰ ਨੂੰ ਪੰਜਾਬ ਮੰਤਰੀ ਮੰਡਲ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਆ। ਇਹ ਮੀਟਿੰਗ ਦੇ ਗਿੱਲ ਸਾਹਿਬ ਦੇਖੋ ਦੋ ਤਿੰਨ ਪਹਿਲੂ ਜਿਹੜੇ ਉਹ ਨਜ਼ਰ ਆ ਰਹੇ ਨੇ। ਇੱਕ ਪਹਿਲੂ ਤਾਂ ਇਹ ਹੈ ਕਿ ਅਜੇ ਤੱਕ ਇਸ ਮੀਟਿੰਗ ਦਾ ਏਜੰਡਾ ਕੀ ਹੋਊ ਉਹ ਜਾਰੀ ਨਹੀਂ ਕੀਤਾ ਗਿਆ। ਮੈਂ ਪੜ੍ਹੀਆਂ ਉਹ ਚਿੱਠੀਆਂ, ਲੈਟਰ ਮੀਟਿੰਗ ਸੰਬੰਧੀ, ਉਹ 'ਚ ਇਹੀ ਹੈ ਵੀ ਏਜੰਡਾ ਮੌਕੇ ਤੇ ਜਾਰੀ ਕੀਤਾ ਜਾਊਗਾ, ਜਾਂ ਹੋ ਸਕਦਾ ਕਿ ਫੋਨ ਦੇ ਉੱਤੇ ਮੀਡੀਆ ਦੀ ਇਨਫੋਰਮੇਸ਼ਨ ਤੋਂ ਬਿਨਾਂ ਆਪਸ ਦੇ ਵਿੱਚ ਇਹਨਾਂ ਨੇ ਸਾਂਝਾ ਕਰ ਲਿਆ ਹੋਵੇ, ਜਾਂ ਇਹੀ ਹੈ ਵੀ ਜਿਹੜੇ ਚੰਡੀਗੜ੍ਹ ਦੇ ਵਿੱਚ ਆਲੀਸ਼ਾਨ ਕੋਠੀਆਂ ਦੇ ਵਿੱਚ ਰਹਿੰਦੇ ਨੇ ਉਹ ਮੌਕੇ ਤੇ ਹੀ ਨੋਟਿਸ ਭੇਜਦੇ ਨੇ ਵੀ ਐਂ ਕਰ ਦਿਓ, ਉਹਨਾਂ ਨੇ ਤਾਂ ਮੋਹਰ ਹੀ ਲਾਉਣੀ ਆ ਮੰਤਰੀ ਮੰਡਲ ਨੇ। ਸੋ ਕੱਲ੍ਹ ਨੂੰ ਮੁੱਖ ਮੰਤਰੀ ਨਿਵਾਸ ਤੇ ਚੰਡੀਗੜ੍ਹ ਮੀਟਿੰਗ ਹੋਣ ਜਾ ਰਹੀ ਆ। ਉਹਦੇ 'ਚ ਇੱਕ ਚਰਚਾ ਤਾਂ ਇਹ ਹੈ ਵੀ ਇਹ ਹੋ ਸਕਦਾ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਮਸਲਾ ਉਹਦੇ ਤੇ ਕੋਈ ਇਹ ਮਤਾ ਪਾ ਦੇਣ ਕੈਬਨਿਟ ਦੇ ਵਿੱਚ। ਦੂਸਰਾ, ਸਾਹਿਬ ਨੂੰ ਵਾਈਟ ਕੀਤਾ ਜਾ ਰਿਹਾ ਹੈ, ਅਨੰਦਪੁਰ ਸਾਹਿਬ ਦੇ ਆਸੇ-ਪਾਸੇ ਰੰਗ ਵੀ ਕੀਤਾ ਜਾ ਰਿਹਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸਾਲਾ ਵੀ ਮਨਾਇਆ ਜਾ ਰਿਹਾ, ਔਰ ਅਜਿਹੇ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਗੱਲ ਵੀ ਜਿਹੜੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਵੱਡੇ ਪੱਧਰ ਦੇ ਉੱਤੇ ਪ੍ਰਚਾਰੀ ਜਾਵੇ ਜਾਂ ਉਹਨੂੰ ਕਿਵੇਂ ਲਿਜਾਇਆ ਜਾਵੇ, ਇਹਦੀ ਚਰਚਾ ਵੀ ਛੇੜੀ ਜਾ ਸਕਦੀ ਆ। ਇਸ ਤੋਂ ਇਲਾਵਾ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਡਿਸੀਜਨ ਜਿਹੜਾ ਗਾ ਉਹ ਵੀ ਲਿਆਂਦਾ ਜਾ ਸਕਦਾ ਜਿਹਦੇ ਕਰਕੇ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ ਕਿ ਉਹਦੀ ਚਰਚਾ ਹੋਵੇ। ਅਦਰਵਾਈਜ਼ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਦਿਨ ਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵੀ ਰੱਖਿਆ ਹੋਇਆ। ਪਹਿਲੀ ਵਾਰ ਆ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਤੋਂ ਬਾਹਰ ਹੋਣ ਜਾ ਰਿਹਾ, ਉਹਦੀ ਵੀ ਚਰਚਾ ਹੋ ਸਕਦੀ ਆ। ਸੋ ਇਹਦੇ ਤੇ ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ। ਪੈਨਸ਼ਨਾਂ ਨਾਲ ਲੱਗਦਾ ਸਾਡਾ ਮਸਲਾ ਹੱਲ ਕਰਨਗੇ, ਮੁਲਾਜ਼ਮਾਂ ਨੂੰ ਲੱਗਦਾ ਸਾਡਾ ਕਰਨਗੇ, ਬੇਰੁਜ਼ਗਾਰਾਂ ਨੂੰ ਲੱਗਦਾ ਕੈਬਨਿਟ ਦੇ ਵਿੱਚ ਏਜ ਰਿਲੈਕਸੇਸ਼ਨ ਦਾ ਮੁੱਦਾ ਆ ਸਕਦਾ। ਸੋ ਸਭ ਦੀਆਂ ਨਜ਼ਰਾਂ ਭਲਕੇ ਦੀ ਮੀਟਿੰਗ ਦੇ ਉੱਤੇ ਲੱਗੀਆਂ ਹੋਈਆਂ ਨੇ ਜੀ।
ਬੁੱਢੇ ਦਰਿਆ ਨੂੰ ਭਰ ਕੇ ਤੇ ਉਹਦੀ ਆਲੇ ਦੁਆਲੇ ਦੀ ਜ਼ਮੀਨ ਦੇ ਪਲਾਟ ਬਣਨ ਲੱਗ ਗਏ।
ਬਿਲਕੁਲ ਗਿੱਲ ਸਾਹਿਬ, ਬੁੱਢਾ ਦਰਿਆ ਦਾ ਮਸਲਾ ਅਸਲ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ।
ਹੂੰ
ਉੱਥੇ ਬਹੁਤ ਸਾਰੀਆਂ ਡੈਰੀਆਂ ਦਾ ਗੰਦਾ ਪਾਣੀ ਪੈਂਦਾ, ਬਹੁਤ ਸਾਰੀਆਂ ਮਤਲਬ ਜਿਹੜੀਆਂ ਉੱਥੇ ਇੰਡਸਟਰੀ ਹੈ, ਖਾਸ ਕਰਕੇ ਮਤਲਬ ਜਿਹੜੀ ਰੰਗਾਈ ਯੂਨਿਟ ਨੇ, ਉਹਨਾਂ ਦਾ ਕੈਮੀਕਲ ਉੱਥੇ ਪੈਂਦਾ ਔਰ ਉਹ ਪਾਣੀ ਆ ਕੇ ਸਤਲੁਜ 'ਚ ਰਲਦਾ, ਫਿਰ ਉਹ ਪਾਣੀ ਮਾਲਵੇ ਤੋਂ ਹਰਿਆਣਾ, ਰਾਜਸਥਾਨ ਤੱਕ ਲੋਕ ਪੀਂਦੇ ਨੇ ਤੇ ਇਹਦੇ ਕਰਕੇ ਉਹ ਜ਼ਹਿਰਾਂ, ਉਹ ਕੈਂਸਰ ਵੰਡਿਆ ਜਾ ਰਿਹਾ। ਹੁਣ ਇਹਨਾਂ ਨੇ ਮੈਨੂੰ ਲੱਗਦਾ ਢੰਗ ਅਪਣਾ ਲਿਆ ਵੀ ਨਾ ਰਹੇਗਾ ਬਾਂਸ ਤੇ ਨਾ ਵਜੇਗੀ ਬੰਸਰੀ। ਪਤਾ ਲੱਗਿਆ ਕਿ ਬੁੱਢਾ ਦਰਿਆ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ, ਉਹਨੂੰ ਪੂਰਿਆ ਜਾ ਰਿਹਾ। ਕਈ ਥਾਵਾਂ ਤੇ ਅੱਠ ਅੱਠ ਫੁੱਟ ਚੌੜਾ ਹੀ ਉਹ ਰਹਿ ਗਿਆ ਗਾ, ਇਹ ਸਥਿਤੀ ਬਣੀ ਹੋਈ ਆ।
ਹੂੰ
ਹੁਣ ਇਹ ਵੀ ਪਤਾ ਲੱਗਿਆ ਕਿ ਬੁੱਢੇ ਦਰਿਆ ਦੇ ਮਸਲੇ 'ਚ ਸੰਤ ਸੀਚੇਵਾਲ ਵੀ ਸਰਗਰਮ ਹੋ ਗਿਆ। ਉਹਨੂੰ ਲੱਗਿਆ ਕਿ ਬਹੁਤ ਸਾਰੇ ਮਸਲਿਆਂ ਦੇ ਉੱਤੇ ਸੰਤ ਸੀਚੇਵਾਲ ਦੀ ਚੁੱਪ ਨੇ ਸੰਤ ਸੀਚੇਵਾਲ ਦੀ ਕ੍ਰੈਡੀਬਿਲਟੀ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਗਾ। ਤਾਂ ਹੁਣ ਬੁੱਢੇ ਦਰਿਆ 'ਚ ਪੈ ਰਹੇ ਗੰਦੇ ਪਾਣੀ ਨੂੰ ਰੋਕਣ ਤੋਂ ਅਸਫਲ ਰਹੇ ਅਧਿਕਾਰੀਆਂ ਨੂੰ ਸੰਤ ਸੀਚੇਵਾਲ ਨੇ ਉਸੇ ਥਾਂ ਤੇ ਤਲਬ ਕੀਤਾ ਜਿੱਥੋਂ ਗੰਦਾ ਪਾਣੀ ਬੁੱਢੇ ਦਰਿਆ 'ਚ ਪਾਇਆ ਜਾ ਰਿਹਾ। ਬੁੱਢੇ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਦੇ ਲਈ ਸੰਤ ਸੀਚੇਵਾਲ ਇੱਕ ਸਾਲ ਤੋਂ ਲਗਾਤਾਰ ਉੱਥੇ ਕਾਰ ਸੇਵਾ ਵੀ ਕਰ ਰਹੇ ਨੇ। ਨਗਰ ਨਿਗਮ, ਸੀਵਰੇਜ ਬੋਰਡ ਤੇ ਖਿਲਾੜੀ ਸੰਸਥਾ ਨੇ ਜਿਹੜਾ ਸੱਤ ਨਵੰਬਰ ਦੀ ਮੀਟਿੰਗ ਦੇ ਵਿੱਚ ਦਾਅਵਾ ਕੀਤਾ ਸੀ ਕਿ ਗਊ ਘਾਟ ਵਾਲਾ ਜਿਹੜਾ ਪੰਪਿੰਗ ਸਟੇਸ਼ਨ ਆ ਉਹ ਲਗਾਤਾਰ ਚੱਲ ਰਿਹਾ, ਉਹਦਾ ਗੰਦਾ ਪਾਣੀ ਟਰੀਟ ਹੋਣ ਦੇ ਲਈ ਦੋ ਸੌ ਪੱਚੀ ਐਮ ਐਲ ਡੀ ਪਲਾਂਟ ਦੇ ਵਿੱਚ ਪਹੁੰਚ ਰਿਹਾ। ਉਦੋਂ ਬਾਅਦ ਰਾਜ ਸਭਾ ਮੈਂਬਰ ਸੀਚੇਵਾਲ ਗਊ ਘਾਟ ਪਹੁੰਚੇ ਤੇ ਦੇਖਿਆ ਉੱਥੋਂ ਪਾਣੀ ਚੁੱਕਣ ਵਾਲੀਆਂ ਸਾਰੀਆਂ ਮੋਟਰਾਂ ਬੰਦ ਸੀ ਤੇ ਡਰੇਨ ਦਾ ਗੰਦਾ ਤੇ ਜ਼ਹਿਰੀਲਾ ਪਾਣੀ ਬੁੱਢੇ ਨਾਲੇ 'ਚ ਪੈ ਰਿਹਾ।
ਹੂੰ
ਉੱਥੇ ਹੀ ਸੰਤ ਸੀਚੇਵਾਲ ਅੱਜ ਸਰਗਰਮ ਨਜ਼ਰ ਆਏ। ਸੋ ਲਗਾਤਾਰ ਚਲੋ ਸੰਤ ਸੀਚੇਵਾਲ ਨੇ ਮੰਨਿਆ ਤਾਂ ਹੈ ਵੀ ਬੁੱਢੇ ਦਰਿਆ 'ਚ ਜ਼ਹਿਰੀਲਾ ਪਾਣੀ ਪੈਂਦਾ, ਅਦਰਵਾਈਜ਼ ਪਹਿਲਾਂ ਤਾਂ ਉਹ ਇਹ ਵੀ ਨਹੀਂ ਸੀ ਮੰਨ ਰਹੇ।
ਹੂੰ
ਹੁਣ ਸਰਕਾਰ ਨੂੰ ਵੀ ਇਹ ਮੰਨਣਾ ਚਾਹੀਦਾ ਕਿ ਬੁੱਢੇ ਦਰਿਆ ਦੇ ਵਿੱਚ ਜਿੰਨਾ ਜ਼ਹਿਰੀਲਾ ਤੇ ਕੈਮੀਕਲ ਯੁਕਤ ਪਾਣੀ ਪੈ ਰਿਹਾ, ਉਹਦੇ ਨਾਲ ਜ਼ਹਿਰਾਂ ਜਿਹੜੀਆਂ ਉਹ ਲੋਕ ਮਾਲਵੇ ਦੇ ਔਰ ਰਾਜਸਥਾਨ ਤੱਕ ਦੇ ਪੀਂਦੇ ਨੇ। ਇੱਕ ਪੁਆਇੰਟ। ਦੂਸਰਾ ਪੁਆਇੰਟ ਜਿਹੜਾ ਗੰਭੀਰ ਆ ਕਿ ਜਿਹੜਾ ਨਜਾਇਜ਼ ਕਬਜ਼ਾ ਹੋ ਰਿਹਾ ਬੁੱਢੇ ਦਰਿਆ ਦੇ ਜ਼ਮੀਨ ਦੇ ਉੱਤੇ, ਉਹਨੂੰ ਵੀ ਜਿਹੜਾ ਕੰਟਰੋਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੀਤਾ ਜਾਣਾ ਚਾਹੀਦਾ। ਚੌਦਾਂ ਕਿਲੋਮੀਟਰ ਲੁਧਿਆਣਾ ਸ਼ਹਿਰ ਚੋਂ ਬੁੱਢਾ ਨਾਲਾ ਜਿਹੜਾ ਉਹ ਲੰਘਦਾ ਜਾਂ ਬੁੱਢਾ ਦਰਿਆ ਜਿਹਨੂੰ ਕਹੀਏ, ਔਰ ਉੱਥੇ ਨਗਰ ਨਿਗਮ ਦੇ ਅਧਿਕਾਰੀ ਦੀ ਚੁੱਪ ਦੇ ਨਾਲ ਚਾਂਦ ਸਿਨੇਮਾ ਨੇੜੇ ਫਤਿਹਗੜ੍ਹ ਮੁਹੱਲਾ ਗਊ ਘਾਟ ਦੇ ਨਾਲੇ ਦੇ ਵਿੱਚ ਛੇ ਤੋਂ ਅੱਠ ਫੁੱਟ ਤੱਕ ਮਿੱਟੀ ਪਾ ਕੇ ਰਾਹ ਬਣਾਉਣ ਦੀ ਕੋਸ਼ਿਸ਼ ਦੇ ਚੱਲਦਿਆਂ ਜਿਹੜੀ ਲੋਹੇ ਦੀ ਰੇਲਿੰਗ ਲੱਗੀ ਹੋਈ ਆ ਉਦੋਂ ਵੀ ਗਾਹਾਂ ਜਾ ਕੇ ਕਬਜ਼ੇ ਕੀਤੇ ਜਾ ਰਹੇ ਨੇ। ਜੀ।
ਅਖੀਰਲੀ ਖਬਰ ਪਠਾਨ ਮਾਜਰੇ ਦੀ, ਵਾਕਿਆ ਹੀ ਆਸਟ੍ਰੇਲੀਆ ਚ ਆ ਕਿ ਕਿੱਥੇ ਆ?
ਆਸਟ੍ਰੇਲੀਆ 'ਚ ਹੈ ਜੀ। ਦੇਖੋ, ਉਹਦੀਆਂ ਇੰਟਰਵਿਊਜ਼ ਲਗਾਤਾਰ ਆ ਰਹੀਆਂ ਨੇ ਔਰ ਪੇਂਡੂ ਆਸਟ੍ਰੇਲੀਆ ਚੈਨਲ ਦੇ ਉੱਤੇ ਮੈਂ ਅੱਜ ਦੂਜੀ ਇੰਟਰਵਿਊ ਦੇਖ ਰਿਹਾ ਸੀਗਾ। ਸਰਕਾਰ ਚੁੱਪ ਹੈ ਔਰ ਇਹ ਵੀ ਹੋ ਸਕਦਾ ਹੈ ਕਿਉਂਕਿ ਪਠਾਨ ਮਾਜਰਾ ਭਗਵੰਤ ਮਾਨ ਹੋਰਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦਾ ਫੁੱਫੜ ਦੱਸਿਆ ਜਾਂਦਾ ਹੈ। ਹਰਿਆਣੇ ਦੀ ਉਹ ਹੈ, ਹਰਿਆਣੇ 'ਚ ਇਹ ਵਿਆਹਿਆ ਹੋਇਆ, ਪਹਿਲਾ ਵਿਆਹ।
ਔਰ ਉੱਥੇ ਆਸਟ੍ਰੇਲੀਆ 'ਚ ਇਹਦਾ ਪਹੁੰਚਣਾ ਸਵਾਲ ਖੜੇ ਕਰਦਾ ਹੈ। ਹੁਣ ਇਹ ਵੀ ਸਵਾਲ ਗੰਭੀਰ ਰੂਪ ਦੇ ਵਿੱਚ ਹੈ ਵੀ ਇਹ ਇਹਦੇ ਤੇ ਸਰਕਾਰ ਖਾਮੋਸ਼ ਹੈ, ਚੁੱਪ ਹੈ। ਇਹਨੂੰ ਲਿਆਉਣ ਦੇ ਲਈ ਕੀ ਕਰਨਗੇ, ਕਿਵੇਂ ਲੈ ਕੇ ਆਉਣਗੇ? ਔਰ ਪਤਾ ਤਾਂ ਇਹ ਵੀ ਲੱਗਿਆ ਵੀ ਡੇਢ ਮਹੀਨਾ ਪਹਿਲਾਂ ਤਾਂ ਉੱਥੇ ਪਹੁੰਚਿਆ ਹੋਇਆ। ਵਿੱਚ ਇਹ ਵੀ ਇਨਫੋਰਮੇਸ਼ਨ ਮਿਲ ਰਹੀ ਆ ਵੀ ਵਾਇਆ ਨੇਪਾਲ ਇਹ ਤਾਂ ਦੂਜੇ ਚੌਥੇ ਦਿਨ ਹੀ ਨਿਕਲ ਗਿਆ ਸੀ ਆਸਟ੍ਰੇਲੀਆ ਨੂੰ, ਤੇ ਫਿਰ ਸਰਕਾਰ ਦੇ ਨੋਟਿਸ ਜਾਰੀ ਹੋਣ ਦੇ ਬਾਵਜੂਦ ਵੀ ਇਹ ਕਿਵੇਂ ਨਿਕਲ ਗਿਆ, ਕਿਵੇਂ ਏਅਰਪੋਰਟਾਂ ਤੋਂ ਅੱਗੇ ਗਿਆ, ਇਹ ਗੰਭੀਰ ਸਵਾਲ ਜਿਹੜੇ ਉਹ ਖੜੇ ਹੁੰਦੇ ਨੇ। ਲੇਕਿਨ ਫਿਰ ਵੀ ਪਠਾਨ ਮਾਜਰਾ ਫਰਾਰ ਹੈ। ਉਧਰੋਂ ਸੁਖਪਾਲ ਸਿੰਘ ਖਹਿਰਾ ਪੰਜਾਬ ਯੂਨੀਵਰਸਿਟੀ ਗੇੜਾ ਕੱਢ ਕੇ ਆਏ ਨੇ, ਕਿਉਂਕਿ ਸੁਖਪਾਲ ਖਹਿਰਾ ਵੀ ਕੋ ਬਹੁਤੇ ਸਰਗਰਮ ਨਜ਼ਰ ਨਹੀਂ ਆ ਰਹੇ। ਉਹਨਾਂ ਨੂੰ ਵੀ ਖਦਸ਼ਾ ਜ਼ਾਹਰ ਕੀਤਾ ਸੀ ਵੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਤਾਂ ਇਸ ਕਰਕੇ ਇਹ ਵੀ ਚਰਚਾ ਹੈ ਕਿ ਸਰਕਾਰ ਖਿਲਾਫ ਜਿਹੜੇ ਵੀ ਬੋਲਦੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੁਰਾਣੇ ਕੇਸਾਂ ਦੇ ਵਿੱਚ ਜਾਂ ਕਿਸੇ ਹੋਰ ਢੰਗ ਦੇ ਨਾਲ ਗ੍ਰਿਫਤਾਰੀ ਦੀ ਗੱਲ ਜਿਹੜੀ ਉਹ ਚੱਲਦੀ ਆ। ਪਰ ਫਿਰ ਵੀ ਪਠਾਨ ਮਾਜਰਾ ਹੁਣ ਆਸਟ੍ਰੇਲੀਆ ਲੰਘ ਗਿਆ, ਸਰਕਾਰ ਦੀ ਕਿਰਕਰੀ ਦਾ ਸਵਾਲ ਜ਼ਰੂਰ ਬਣਿਆ ਹੋਇਆ। ਗੱਲ ਨਹੀਂ ਔੜ ਰਹੀ ਜੀ ਇਹਨਾਂ ਨੂੰ ਜੀ।
ਧੰਨਵਾਦ ਜੀ, ਤੇ ਕੱਲ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ।